ਜਦੋਂ ਤੁਸੀਂ ਪਿਆਰੇ ਪਿਆਰੇ ਕਮੈਂਟ ਕਰੋਗੇ ਜੀ, ਤੇ ਮੈਂ ਫਿਰ ਜਿਹੜਾ ਤੁਹਾਡਾ ਨਾਮ ਆ ਤੇ ਸਕਰੀਨਸ਼ਾਟ ਆ ਤੇ ਮੈਂ ਚੈਨਲ ਤੇ ਲਗਾਉਂਗੀ। ਤੇ ਨਾ ਮਤਲਬ ਨਾਲ ਹਾਂਜੀ ਨਾਲੇ ਦਿਲੋਂ ਧੰਨਵਾਦ ਆ ਜੀ ਜਿਹੜੇ ਜਿਹੜੇ ਕਮੈਂਟ ਕਰਦੇ ਨੇਗੇ। ਤੇ ਪਿਆਰੇ ਪਿਆਰੇ ਕਮੈਂਟ ਹੋਣਗੇ ਜਦੋਂ ਵਧੀਆ ਵਧੀਆ ਜੀ, ਉਹ ਮੈਂ ਲਗਾਉਂਗੀ ਜ਼ਰੂਰ ਤੇ ਉਹਦਾ ਰਿਪਲਾਈ ਵੀ ਜ਼ਰੂਰ ਕਰੂੰਗੀ। ਤੇ ਆਪਾਂ ਸਟਾਰਟ ਕਰਦੇ ਹਾਂ ਜੀ ਅੱਜ ਦਾ ਵੀਡੀਓ। ਤੇ ਵੀਡੀਓ ਦੇ ਵਿੱਚ ਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਵੇਂ ਅੱਜ ਵਾਲੇ ਵੀ ਜਿਹੜੇ ਵਲੌਗ ਦੇ ਕਮੈਂਟ ਹੋਣਗੇ, ਉਹ ਅਗਲੇ ਵਲੌਗ ਦੇ ਵਿੱਚ ਹੈ ਨਾ ਤੇ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਚੈਨਲ ਤੇ ਤੁਹਾਨੂੰ, ਇਸ ਚੈਨਲ ਤੇ ਤੁਹਾਨੂੰ ਮਤਲਬ ਨਾਲੇ ਤਾਂ ਵਲੌਗ ਮਿਲਣਗੇ, ਵਲੌਗ ਦੇ ਵਿੱਚ ਘਰ ਦੇ ਕੰਮ, ਕਿਉਂਕਿ ਘਰ ਦੇ ਕੰਮ ਡੇਲੀ ਰੂਟੀਨ ਆਪਣਾ, ਝਾੜੂ ਪੋਚਾ ਵਗੈਰਾ ਹੈ ਨਾ ਸਾਰਾ ਕੁਛ। ਤੇ ਉਹਦੇ ਵਿੱਚ ਕੰਮ ਤੋਂ ਆਪਾਂ ਜਦੋਂ ਵਿਹਲੇ ਹੋ ਜਾਂਦੇ, ਥੋੜ੍ਹਾ ਜਿਹਾ ਆਪਾਂ ਨੂੰ ਟਾਈਮ ਮਿਲਦਾ ਵਾ, ਫਿਰ ਆਪਾਂ ਆਪਣੇ ਘਰ ਦੀ ਡੈਕੋਰੇਸ਼ਨ ਵਾਸਤੇ, ਆਪਣੇ ਵਾਸਤੇ ਹੈ ਨਾ, ਆਪਣੀ ਫੈਮਿਲੀ ਵਾਸਤੇ ਕੁਛ ਨਾ ਕੁਛ ਕਰਦੇ ਰਹਿੰਦੇ ਹਾਂ। ਉਹ ਵੀ ਤੁਹਾਨੂੰ ਸ਼ੇਅਰ ਸ਼ੇਅਰ ਕਰਿਆ ਕਰਾਂਗੇ ਆਪਾਂ। ਜੇ ਕਿਤੇ ਜਾਇਆ ਕਰਾਂਗੇ, ਟਰੈਵਲ ਕਰਿਆ ਕਰਾਂਗੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ ਆਪਾਂ ਵਲੌਗ ਦੇ ਵਿੱਚ। ਤੇ ਇਸ ਤਰ੍ਹਾਂ ਇੰਟਰਸਟਿੰਗ ਵਲੌਗ ਜਿਹੜੇ ਹੋਣਗੇ ਤੇ ਆਉਣਗੇ ਤੁਹਾਡੇ ਲਈ। ਤੇ ਪਲੀਜ਼ ਚੈਨਲ ਨੂੰ ਸਪੋਰਟ ਕਰਿਓ ਜੀ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਬੈਲ ਆਈਕਨ ਦਬਾ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ ਜੀ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ। ਤੇ ਨਾਲੇ ਵੀਡੀਓ ਨੂੰ ਨਾ ਫੁੱਲ ਵਾਚ ਕਰੇ ਕਰੋ ਤੇ ਤਾਂ ਜੋ ਆਪਣਾ ਚੈਨਲ ਗਰੋ ਕਰ ਸਕੇ ਜਲਦੀ ਜਲਦੀ, ਹੈ ਨਾ। ਤੇ ਚਲੋ ਜੀ, ਓਕੇ।
ਹਾਂਜੀ, ਹਰਮਨ ਉੱਠ ਗਿਆ ਸੀ ਤੇ ਰੈਡੀ ਹੋਣ ਲੱਗਿਆ ਸੀ ਸਕੂਲ ਜਾਣ ਵਾਸਤੇ, ਪੱਗ ਬੰਨ੍ਹਣ ਲੱਗਿਆ ਸੀ। ਤੇ ਲੋ ਜੀ, ਹੋ ਗਿਆ ਰੈਡੀ। ਤੇ ਹੁਣ ਇਹਨੂੰ ਇਹਦੇ ਡੈਡੀ ਛੱਡ ਕੇ ਆਉਣਗੇ। ਤੇ ਅੱਜ ਉਹਨਾਂ ਨੇ ਲੇਟ ਜਾਣਾ ਸੀ, ਇਸ ਲਈ ਉਹ ਕਹਿੰਦੇ ਵੀ ਚਲੋ ਮੈਂ ਹੀ ਛੱਡ ਆਊਂਗਾ ਇਹਨੂੰ, ਨਹੀਂ ਤਾਂ ਫਿਰ ਆਟੋ ਜਾਂਦਾ ਹੁੰਦਾ ਆ। ਤੇ ਹੁਣ ਇੱਥੇ ਚੱਲੇ ਛੱਡਣ ਚੱਲੇ ਸੀਗੇ ਡੈਡੀ, ਉਹ ਬੈਗ ਰੱਖ ਕੇ ਆ ਰਿਹਾ ਸੀਗਾ ਆਪਣਾ ਗੱਡੀ ਦੇ ਵਿੱਚ। ਤੇ ਡੈਡੀ ਵੀ ਉਹਦੇ ਰੈਡੀ ਹੋ ਗਏ ਸੀਗੇ ਉਹਨੂੰ ਛੱਡ ਕੇ ਆਉਣ ਲਈ। ਤੇ ਚਲੋ ਜੀ, ਹੁਣ ਚੱਲੇ ਸੀਗੇ ਛੱਡਣ ਸਕੂਲ।
ਅਬ ਨਹੀਂ ਘੂਰੇਂਗੇ ਜੇ।
ਜਦੋਂ ਲੇਟ ਜਾਂਦੇ ਨੇਗੇ ਥੋੜ੍ਹਾ ਮਤਲਬ ਫਿਰ ਛੱਡ ਆਉਂਦੇ ਹੁੰਦੇ ਆ, ਤੇ ਜੇ ਜਲਦੀ ਜਾਣਾ ਹੁੰਦਾ ਤਾਂ ਫਿਰ ਹਰਮਨ ਖੁਦ ਜਾਂਦਾ ਵਾ, ਫਿਰ ਆਟੋ ਚੜ੍ਹ ਕੇ ਚਲੇ ਜਾਂਦਾ ਹੁੰਦਾ। ਤੇ ਅੱਜ ਬੱਦਲ ਬਹੁਤ ਹੋਏ ਹੋਏ ਸੀਗੇ ਤੇ ਅੱਜ ਤਾਂ ਮੌਸਮ ਇੱਦਾਂ ਹੀ ਸੀ ਕਿ ਕਦੀ ਧੁੱਪ, ਕਦੀ ਬੱਦਲ, ਕਦੀ ਇੱਦਾਂ ਹੀ ਚੱਲੀ ਜਾਂਦਾ ਸੀ। ਤੇ ਇੱਥੇ ਪੰਛੀ ਆ ਗਏ ਸੀਗੇ ਤੇ ਇੱਥੇ ਮੈਂ ਪਾਣੀ ਰੱਖਿਆ ਹੁੰਦਾ ਇਹਨਾਂ ਵਾਸਤੇ, ਦਾਣਾ ਪਾਣੀ ਰੱਖਿਆ ਹੁੰਦਾ, ਤੇ ਆਉਣ ਲੱਗ ਗਏ ਸੀਗੇ। ਇੱਕ ਨਾ ਸੈਂਟਰ ਵਿੱਚ ਜਿਹੜਾ ਕਬੂਤਰ, ਇਹਦੀ ਵਿਚਾਰੇ ਦੀ ਇੱਕ ਲੱਤ ਟੁੱਟੀ ਹੋਈ ਆ ਤੇ ਦੋ ਟਾਈਮ ਆਉਂਦਾ ਵਾ ਖਾਣ ਇਹ। ਤੇ ਮੈਂ ਇਹਨੂੰ ਚੈੱਕ ਕਰਦੀ ਹੁੰਦੀ ਸ਼ਾਮ ਨੂੰ।
ओ कान्हा अब तो मुरली की मधुर सुना दो तान।
ਤੇ
ओ कान्हा अब तो मुरली की मधुर सुना दो तान। मैं हूँ तेरी प्रेम दीवानी, मुझको तू पहचान, मधुर सुना दो तान।
ਹਾਂਜੀ, ਸਰਦਾਰ ਜੀ ਆ ਗਏ ਸੀਗੇ ਅਤੇ ਦੇਖ ਰਹੇ ਨੇ ਉਹ ਮੈਚ, ਕਿਉਂਕਿ ਆਈ ਪੀ ਐਲ ਚੱਲ ਰਹੇ ਨੇਗੇ ਹੁਣ, ਅਤੇ ਜਿੰਨੀ ਦੇਰ ਇਹ ਚੱਲਣੇ ਨੇ ਅਤੇ ਅਸੀਂ ਹੋਰ ਕਿਤੇ ਨਹੀਂ ਲਗਾ ਸਕਦੇ। ਅਸੀਂ ਦਿਨੇ ਦੇਖ ਲੈਂਦੇ ਹੁੰਦੇ ਹਾਂ ਅਤੇ ਇਸ ਟਾਈਮ ਫਿਰ ਇਹਨਾਂ ਦਾ ਹੀ ਹੁੰਦਾ ਵਾ, ਕਿਉਂਕਿ ਇਹਨਾਂ ਨੂੰ ਮੈਚ ਬਹੁਤ ਵਧੀਆ ਲੱਗਦਾ ਹੈ ਅਤੇ ਇਸ ਲਈ ਮੈਚ ਦੇਖਦੇ ਹੁੰਦੇ ਨੇਗੇ। ਅਤੇ ਭੁੱਖ ਲੱਗੀ ਹੋਈ ਸੀ ਅਤੇ ਮੈਂ ਕਿਹਾ ਚਲੋ ਕੁਛ ਬਣਾ ਕੇ ਦਿੰਦੀ ਹਾਂ ਖਾਣ ਵਾਸਤੇ ਸਰਦਾਰ ਜੀ ਲਈ ਨਾ। ਹਾਂਜੀ, ਮੈਂ ਬਣਾ ਰਹੀ ਸੀ ਇੱਥੇ ਬੇਸਣ ਦੇ ਪੂੜੇ ਅਤੇ ਇਹਦੇ ਵਿੱਚ ਮੈਂ ਪਿਆਜ਼, ਮਿਰਚਾਂ ਹਰੀਆਂ, ਲਾਲ ਮਿਰਚ, ਮਸਾਲਾ, ਨੂਣ ਅਤੇ ਹਲਦੀ ਵਗੈਰਾ ਪਾ ਕੇ, ਪਾਣੀ ਹਲਕਾ ਜਿਹਾ ਪਾ ਕੇ ਇਹਨੂੰ ਘੋਲ ਲਿਆ, ਬੈਟਰ ਜਿਹਾ ਬਣਾ ਲਿਆ ਇਹਦਾ। ਇਹਨੂੰ ਉਹਦੇ ਉੱਪਰ ਆਪਾਂ ਰੱਖਾਂਗੇ, ਲਗਾਵਾਂਗੇ, ਠੀਕ ਹੈ। ਅਤੇ ਜਲਦੀ ਜਲਦੀ ਸਪਰੈਡ ਕਰ ਦੇਣਾ ਬਸ ਇਹਨੂੰ। ਇਹਨੂੰ ਚੰਗੀ ਤਰ੍ਹਾਂ ਲਗਾ ਲੈਣਾ ਤੇਲ ਨੂੰ ਅਤੇ ਹੁਣ ਇਹਨੂੰ ਹਿਲਾ ਕੇ ਇਸ ਬੈਟਰ ਨੂੰ ਅਤੇ ਇਹਦੀ ਸਹਾਇਤਾ ਨਾਲ ਨਾ ਇੱਦਾਂ ਸਾਰਾ ਖਿਲਾਰ ਲੈਣਾ ਇਹਨੂੰ। ਬਹੁਤ ਈਜ਼ੀ ਹੈ, ਜਿਵੇਂ ਭੁੱਖ ਲੱਗੀ ਹੁੰਦੀ ਹੈ ਨਾ, ਬਹੁਤ ਛੇਤੀ ਬਣ ਜਾਂਦਾ ਆ ਇਹ। ਬਸ ਇਹਨੂੰ ਥੋੜ੍ਹਾ ਜਿਹਾ ਸਪਰੈਡ ਕਰ ਦੇਣਾ ਇੱਦਾਂ। ਸਵੇਰ ਦੇ ਗਏ ਹੁੰਦੇ ਨੇਗੇ ਅਤੇ ਫਿਰ ਭੁੱਖ ਲੱਗ ਜਾਂਦੀ ਹੈ ਇਸ ਟਾਈਮ ਤੱਕ ਆਉਂਦੇ ਆ ਜਦੋਂ। ਅਤੇ ਬਸ ਇਹ ਇਹਨੂੰ ਹਲ ਸਟੀਮ ਹਲਕੀ ਕਰਕੇ ਬਸ ਇਹਨੂੰ ਇੱਦਾਂ ਆਪਾਂ ਇਹਦੇ ਆਲੇ ਦੁਆਲੇ ਪਾ ਦੇਣਾ ਤਾਂ ਜੋ ਆਸਾਨੀ ਨਾਲ ਨਾ ਇਹ ਹਲਕਾ ਹਲਕਾ ਜਿਹਾ ਇਹਨੂੰ ਹਿਲਾਉਣਾ ਆਪਾਂ, ਹਲੇ ਥੋੜ੍ਹਾ ਟਾਈਮ ਲੱਗੂਗਾ।
ਇਹਨੂੰ ਪਲਟ ਕੇ ਤੇ ਫਿਰ ਇਹਦੇ 'ਤੇ ਘਿਓ ਦੁਬਾਰਾ ਲਗਾ ਦੇਣਾ ਆਪਾਂ।
ਇੰਨੇ ਉਹ ਬਣ ਰਿਹਾ ਅਤੇ ਨਾਲ ਹੀ ਆਪਾਂ ਧਰ ਦਾਂਗੇ ਚਾਹ। ਜਿਹੜਾ ਗੈਸ ਆ ਤੁਸੀਂ ਬਿਲਕੁਲ ਸਲੋ ਰੱਖਣਾ, ਮੀਡੀਅਮ ਰੱਖਣਾ ਬਿਲਕੁਲ। ਆਜੋ ਜੀ, ਤੁਸੀਂ ਵੀ ਖਾ ਲਓ ਅਤੇ ਦੇਖੋ ਕਿੰਨਾ ਵਧੀਆ ਬਣਿਆ ਵਾ ਨਾ। ਲਓ ਜੀ, ਦੇਖੋ ਕਿੰਨਾ ਵਧੀਆ ਬਣਿਆ ਹੈ ਨਾ, ਕਿਉਂਕਿ ਆਪਣੇ ਕੋਲ ਨੋਨ ਸਟਿਕ ਨਹੀਂ ਨਾ ਹੈਗਾ ਅਤੇ ਇਸ ਕਰਕੇ ਇਹ ਤਵੇ 'ਤੇ ਥੋੜ੍ਹਾ ਜਿਹਾ ਓਇਲ ਜ਼ਿਆਦਾ ਲੱਗਦਾ ਵਾ। ਜੇ ਨੋਨ ਸਟਿਕ ਹੋਊਗਾ ਤਾਂ ਇਹ ਇਹ 'ਚ ਓਇਲ ਘੱਟ ਲੱਗੂਗਾ। ਅਤੇ ਹੁਣ ਭੁੱਖ ਲੱਗੀ ਹੋਈ ਹੈ ਤਾਂ ਇੰਨਾ ਕੁ ਤਾਂ ਫਿਰ ਹੋ ਸਕਦਾ ਨਾ। ਅਤੇ ਆ ਜਾਓ ਜੀ, ਤੁਸੀਂ ਵੀ ਖਾ ਲਓ।
ਹਾਂਜੀ, ਇੱਕ ਸਾਈਡ ਮੈਂ ਚਾਹ ਧਰਤੀ ਸੀ ਅਤੇ ਦੂਸਰੀ ਸਾਈਡ ਮੈਂ ਪੂੜੇ ਬਣਾ ਰਹੀ ਸੀ ਬੇਸਣ ਵਾਲੇ। ਅਤੇ ਚਾਹ ਮੇਰੀ ਰਿੱਝਣ ਲੱਗ ਗਈ ਸੀ ਅਤੇ ਹੁਣ ਮੈਂ ਇੱਥੇ ਪਾ ਰਹੀ ਸੀਗੀ ਦੁੱਧ ਚਾਹ ਦੇ ਵਿੱਚ। ਅਤੇ ਇੱਥੇ ਮੈਂ ਦੁੱਧ ਪਾ ਰਹੀ ਸੀਗੀ, ਨਾਲ ਨਾਲ ਦੂਸਰੀ ਸਾਈਡ ਵੀ ਖਿਆਲ ਸੀਗਾ। ਅਤੇ ਜਿਹੜਾ ਪੂੜੇ ਵਾਲਾ ਤੁਹਾਡਾ ਤਵਾ ਵਾ ਨਾ, ਤਵੇ ਵਾਲੀ ਸਾਈਡ, ਉਹ ਸਿਮ ਰੱਖਣਾ, ਨਹੀਂ ਤਾਂ ਫਿਰ ਇਹ ਜਲ ਜੂ।
ਹੈਂ, ਸੌਸ ਲਾ ਲਓ। ਉੱਪਰ ਭੁੱਕਾ।
ਨੂਣ ਭੁੱਲ ਗਈ। ਵੀਡੀਓ ਦੇ ਚੱਕਰ 'ਚ ਨੂਣ ਭੁੱਲ ਗਈ। ਅੱਧੇ ਕੰਮ ਤਾਂ ਇੱਦਾਂ ਹੀ ਹੋਏ ਹੁੰਦੇ ਨੇਗੇ। ਅਤੇ ਮੈਂ ਫਟਾਫਟ ਬਣਾਇਆ ਵੀ, ਮੈਂ ਕਿਹਾ ਵਿਚਾਰੇ ਨੂੰ ਭੁੱਖ ਲੱਗੀ ਹੈ। ਅਤੇ ਸੌਸ ਤਾਂ ਦੇਤੀ ਸੀਗੀ ਨਾਲ ਮੈਂ, ਅਤੇ ਪਰ ਵਿੱਚ ਨੂਣ ਪਾਉਣਾ ਭੁੱਲ ਗਈ। ਤੁਸੀਂ ਨਾ ਇਹ ਗਲਤੀ ਕਰਿਓ, ਨੂਣ ਜ਼ਰੂਰ ਪਾ ਲਿਓ। ਅਤੇ ਵਲੋਗ ਕਿੱਦਾਂ ਦਾ ਲੱਗਿਆ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ, ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਓ ਜੀ। ਅੱਜ ਵਾਲਾ ਵੀਡੀਓ ਜਿਹੜਾ ਉਹ ਤਾਂ ਫਨੀ ਬਣ ਗਿਆ, ਕਿਉਂਕਿ ਆਪਾਂ ਬੇਸਣ ਵਾਲੇ ਜਿਹੜੇ ਬਣਾਏ ਸੀਗੇ ਪੂੜੇ, ਅਤੇ ਉਹਨਾਂ 'ਚ ਨੂਣ ਭੁੱਲ ਗਏ ਆਪਾਂ, ਹੈ ਨਾ। ਗਲਤੀ ਹੈ ਆਪਣੀ, ਮੰਨ ਲਈ ਹੈ ਕਿ ਹਾਂ ਭੁੱਲ ਗਏ, ਅਤੇ ਕੋਈ ਗੱਲ ਨਹੀਂ, ਉੱਪਰੋਂ ਸਪਰੈਡ ਕਰ ਦਾਂਗੇ। ਪਰ ਤੁਸੀਂ ਜਦੋਂ ਬਣਾਓਗੇ ਤਾਂ ਧਿਆਨ ਨਾਲ ਆਪਣਾ ਪਾ ਕੇ ਸਾਰਾ ਕੁਝ ਦੇਖ ਲਿਓ, ਠੀਕ ਹੈ ਜੀ। Okay, bye bye.
ਮੈਂ ਨਾ ਵੀਡੀਓ ਦੇ ਚੱਕਰ 'ਚ ਮੈਂ ਕਿਹਾ ਚਲੋ ਵੀਡੀਓ ਬਣਾਉਂਦੇ, ਨਾਲ ਨਾਲ ਨਮਕ ਪਾਉਣਾ ਭੁੱਲ ਗਈ। ਅਤੇ ਤੁਸੀਂ ਵੀ ਇਹ ਗਲਤੀ ਨਾ ਕਰਿਓ, ਨਮਕ ਯਾਦ ਨਾਲ ਪਾ ਲਿਓ। ਅਤੇ ਇਹ ਮੈਂ ਮਸਾਲਾ ਬਣਾ ਕੇ ਰੱਖਿਆ ਹੋਇਆ ਅਤੇ ਹੁਣ ਇਹ ਇਹਦੇ ਉੱਪਰ ਸਪ੍ਰਿੰਕਲ ਕਰ ਦੂੰਗੀ ਇੱਦਾਂ। ਅਤੇ ਬਾਕੀ ਤੁਸੀਂ ਜਿਸ ਤਰ੍ਹਾਂ ਮੈਂ ਦੱਸਿਆ, ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦਾ, ਜਿੱਦਾਂ ਭੁੱਖ ਲੱਗੀ ਹੁੰਦੀ ਹੈ। ਠੀਕ ਹੈ, ਜਲਦੀ ਜਲਦੀ ਬਣ ਜਾਂਦਾ ਆ। ਅਤੇ ਬਣਾ ਕੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਲੱਗਿਆ। ਅਤੇ ਜੇ ਨੋਨ ਸਟਿਕ ਹੈਗਾ ਆਪਣੇ ਕੋਲ, ਫਿਰ ਉਹਦੇ 'ਤੇ ਜਿਹੜਾ ਤੇਲ ਹੈ ਉਹ ਘੱਟ ਲੱਗੂਗਾ, ਹੈ ਨਾ। ਅਤੇ ਕਿਉਂਕਿ ਸਿੰਪਲ ਤਵਾ ਵਾ ਮੇਰੇ ਕੋਲ, ਇਸ ਲਈ ਤੇਲ ਲੱਗਿਆ ਆਪਣਾ। ਅਤੇ ਤੇਲ ਵੀ ਬਿਲਕੁਲ ਥੋੜ੍ਹਾ ਜਿਹਾ ਲੱਗਿਆ, ਮੈਂ ਸਿਰਫ ਦੋ ਤਿੰਨ ਕੁ ਚਮਚੇ ਲਏ ਸੀਗੇ, ਉਹ 'ਚ ਵੀ ਬਚ ਗਿਆ। ਜ਼ਿਆਦਾ ਤੇਲ ਲੈਣ ਦੀ ਲੋੜ ਨਹੀਂ ਹੈਗੀ। ਜੇ ਤੁਹਾਡਾ ਜਿਹੜਾ ਬੈਟਰ ਆ ਉਹ ਸਹੀ ਆ ਤਾਂ ਫਿਰ ਜ਼ਿਆਦਾ ਤੇਲ ਦੀ ਲੋੜ ਨਹੀਂ ਹੈਗੀ। ਓਕੇ ਜੀ। ਇਹਦੇ ਵਿੱਚ ਮੈਂ ਨਾ ਮਸਾਲਾ, ਨਮਕ, ਮਿਰਚ ਅਤੇ ਕਾਲਾ ਨੂਣ ਇਹ ਮਿਕਸ ਕਰਕੇ ਰੱਖਿਆ ਹੋਇਆ। ਜੇ ਪਰਾਂਠੇ ਬਣਾਉਣੇ ਆ ਉਦੋਂ ਵੀ ਮੈਂ ਪਾ ਲੈਂਦੀ ਹੁੰਦੀ ਹਾਂ, ਅਤੇ ਸੈਲਡ ਵਗੈਰਾ ਜਦੋਂ ਖਾਂਦੇ ਹਾਂ ਉਦੋਂ ਵੀ ਥੋੜ੍ਹਾ ਜਿਹਾ ਪਾ ਲਈਦਾ ਵਾ ਉੱਪਰ। ਅਤੇ ਇੱਦਾਂ ਰਲਾ ਕੇ ਰੱਖ ਲਿਆ ਕਰੋ। ਜਿਵੇਂ ਤੁਹਾਨੂੰ ਹੁਣ ਮੈਂ ਲੂਣ ਭੁੱਲ ਗਈ ਸੀਗੀ, ਅਤੇ ਇੱਦਾਂ ਤੁਸੀਂ ਇਹ ਯੂਜ਼ ਕਰ ਸਕਦੇ ਹੋ, ਟੇਸਟੀ ਲੱਗਦਾ ਆ। ਮਿੱਟੀ ਕਰਕੇ ਨਾ ਮੇਰੇ ਪੈਰ ਜਿਹੜੇ ਉਹ ਫਟ ਗਏ, ਅੱਡੀਆਂ। ਅਤੇ ਹੁਣ ਮੈਨੂੰ ਸਰਦਾਰ ਜੀ ਨੇ ਬੋਰੋ ਪਲੱਸ ਲਿਆ ਕੇ ਦਿੱਤੀ ਹੈ ਅਤੇ ਇਹ ਲਗਾਵਾਂਗੇ ਆਪਾਂ ਰਾਤ ਨੂੰ ਪੈਰ ਧੋ ਕੇ ਚੰਗੀ ਤਰ੍ਹਾਂ, ਅਤੇ ਫਿਰ ਉਹ ਜਿਹੜੇ ਲਗਾ ਲਾਂਗੇ ਬੋਰੋ ਪਲੱਸ ਪੈਰਾਂ 'ਤੇ। ਅਤੇ ਐ ਤਾਂ ਕੇਅਰ ਕਰਦੇ ਆ ਨਾ, ਅਤੇ ਇਹਨੂੰ ਲਗਾਵਾਂਗੇ ਕਿਉਂਕਿ ਦੋ ਤਿੰਨ ਦਿਨ ਹੋ ਗਏ ਸੀ ਮੇਰੇ ਤੋਂ ਤੁਰਿਆ ਵੀ ਨਹੀਂ ਜਾਂਦਾ ਸੀ, ਇੰਨੀ ਜ਼ਿਆਦਾ ਫਟ ਗਈਆਂ ਅੱਡੀਆਂ। ਕੱਚਾ ਕਰਕੇ ਨਾ ਮਿੱਟੀ ਬਹੁਤ ਜ਼ਿਆਦਾ ਹੁੰਦੀ ਆ, ਅਤੇ ਉਹਦੇ ਕਰਕੇ ਪਹਿਲੀ ਵਾਰੀ ਹੋਇਆ ਮੇਰੇ ਨਾਲ ਇੱਦਾਂ, ਅੱਗੇ ਇੱਦਾਂ ਅੱਡੀਆਂ ਫਟੀਆਂ ਨਹੀਂ ਹੈਗੀਆਂ ਮੇਰੇ ਕਦੀ ਵੀ। ਅਤੇ ਇੱਥੇ ਮਿੱਟੀ ਕਰਕੇ ਮੈਂ ਕੁਝ ਕਿਆਰੀਆਂ ਵਗੈਰਾ 'ਚ ਫਿਰਦੀ ਰਹਿੰਦੀ ਹਾਂ, ਉਹਦੇ ਕਰਕੇ ਜਿਹੜੇ ਮੇਰੀ ਅੱਡੀਆਂ ਫਟ ਗਈਆਂ। ਇੱਕ ਇੱਕ ਵਾਲੀ ਅੱਡੀ ਫਟੀ ਆ, ਦੂਸਰੇ ਪੈਰ ਦੀ ਨਹੀਂ ਫਟੀ ਹੈਗੀ, ਇੱਕ ਪੈਰ ਦੀ ਫਟੀ ਆ ਅਤੇ ਉਹ ਨਾ ਥੋੜ੍ਹੀ ਜ਼ਿਆਦਾ ਫਟ ਗਈ ਅਤੇ ਉਹਦੇ ਕਰਕੇ ਮਿੱਟੀ ਕਰਕੇ। ਅਤੇ ਫਿਰ ਹੁਣ ਆਪਾਂ ਰਾਤ ਨੂੰ ਪੈਰ ਧੋ ਕੇ ਕੋਸੇ ਪਾਣੀ ਨਾਲ ਚੰਗੀ ਤਰ੍ਹਾਂ ਉਹਨੂੰ ਸਕਿਨ ਜਿਹੀ ਨੂੰ ਸਾਫ਼ ਕਰਕੇ ਫਿਰ ਇਹ ਲਗਾਵਾਂਗੇ ਅਤੇ ਫਿਰ ਆਰਾਮ ਆ ਜਾਊਗਾ ਅਤੇ ਫਿਰ ਭੱਜਾਂਗੇ ਨੱਠਾਂਗੇ। ਓਕੇ ਜੀ, ਚਲੋ ਹੁਣ ਮੈਂ ਵੀ ਖਾ ਲਵਾਂ ਅਤੇ ਨਾਲੇ ਆਪਾਂ ਖਲਾਰਾ ਸਮੇਟ ਦਈਏ। ਓਕੇ ਜੀ, ਅੱਜ ਲਈ ਇੰਨਾ ਹੀ, ਅਤੇ ਮਿਲਦੀ ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਤਦ ਤੱਕ ਲਈ ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਾ ਅਤੇ ਆਪਣੀ ਫੈਮਿਲੀ ਦਾ ਖਿਆਲ ਰੱਖਿਓ ਜੀ, ਅਤੇ ਬਾਏ ਬਾਏ।